ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਅੱਜ ਅਸੀਂ ਕੁਝ ਅਜਿਹੀਆਂ ਗੱਲਾਂ ਬਾਰੇ ਜਾਣਾਂਗੇ ਕਿ ਜਿਹੜੀਆਂ ਅਸੀਂ ਗਲਤੀਆਂ ਕਰਦੇ ਹਾਂ ਭੋਜਨ ਨੂੰ ਬਣਾਉਣ ਵੇਲੇ, ਸੋ ਜਿਹਦੇ ਕਰਕੇ ਸਾਡੀ ਸਿਹਤ ਤੇ ਵੀ ਕਾਫੀ ਪ੍ਰਭਾਵ ਪੈਂਦੇ ਆ ਤੇ ਸਾਨੂੰ ਕਈ ਪਰੇਸ਼ਾਨੀਆਂ ਵੀ ਹੋ ਸਕਦੀਆਂ ਏ। ਤੇ ਜੇ ਅਸੀਂ ਇਹੀ ਗਲਤੀਆਂ ਕਰਦੇ ਰਹੀਏ ਤਾਂ ਅਸੀਂ ਕਈ ਪੌਸ਼ਟਿਕ ਤੱਤਾਂ ਤੋਂ ਵਾਂਝੇ ਵੀ ਰਹਿ ਸਕਦੇ ਹਾਂ। ਸੋ ਆਓ ਇਹ ਪੂਰੀ ਜਾਣਕਾਰੀ ਨੂੰ ਧਿਆਨ ਨਾਲ ਸੁਣਿਓ ਤੇ ਅੱਗੇ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਵਾਸਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਆਓ ਉਹ ਖਾਣ ਵਾਲੀਆਂ ਚੀਜ਼ਾਂ ਬਾਰੇ ਜਾਣਦੇ ਹਾਂ ਜਿਨ੍ਹਾਂ ਨੂੰ ਪਕਾਉਣ ਵੇਲੇ ਪਕਾਉਣ ਦੇ ਗਲਤ ਤਰੀਕੇ ਕਰਕੇ ਅਸੀਂ ਕੁਝ ਗਲਤੀਆਂ ਕਰਦੇ ਹਾਂ। ਪਹਿਲਾਂ ਅਸੀਂ ਗੱਲ ਕਰਦੇ ਹਾਂ ਟਮਾਟਰਾਂ ਦੀ। ਦੋਸਤੋ, ਟਮਾਟਰਾਂ ਨੂੰ ਕਿਹਾ ਜਾਂਦਾ ਵੀ ਸਲਾਦ ਵਿੱਚ ਅਸੀਂ ਕੱਚਾ ਟਮਾਟਰ ਖਾਂਦੇ ਹਾਂ, ਪਰ ਜੇ ਅਸੀਂ ਇਹਦੇ ਉਲਟੇ ਨੂੰ ਪਕਾ ਕੇ ਖਾਂਦੇ ਹਾਂ ਤਾਂ ਇਹਦੇ ਜਿਹੜੇ ਵਿਚਲੇ ਪੌਸ਼ਟਿਕ ਤੱਤ ਆ, ਇਹਦੇ ਵਿੱਚ ਇੱਕ ਲਾਈਕੋਪੀਨ ਨਾਂ ਦਾ ਅਜਿਹਾ ਪਦਾਰਥ ਹੁੰਦਾ, ਐਂਟੀਆਕਸੀਡੈਂਟ ਹੁੰਦਾ ਕਿ ਜਦੋਂ ਅਸੀਂ ਟਮਾਟਰ ਨੂੰ ਪਕਾਉਂਦੇ ਆ ਤਾਂ ਉਹਦੀ ਮਾਤਰਾ ਹੋਰ ਵੱਧ ਹੋ ਜਾਂਦੀ ਆ, ਕਹਿ ਲਓ ਵੀ ਉਹ ਸਟਰੋਂਗ ਹੋ ਜਾਂਦਾ, ਹੋਰ ਉਹਦਾ ਜਿਹੜਾ ਕੈਮੀਕਲ ਸਟਰਕਚਰ ਆ ਲਾਈਕੋਪੀਨ ਦਾ ਉਹੀ ਚੇਂਜ ਹੋ ਜਾਂਦਾ, ਜਿਹਦੇ ਕਰਕੇ ਉਹ ਸਾਡੀਆਂ ਅੰਤੜੀਆਂ 'ਚ ਬਹੁਤ ਕਹਿ ਲਓ ਤੇਜ਼ੀ ਨਾਲ ਅਬਜ਼ੌਰਬ ਹੁੰਦਾ, ਜ਼ਿਆਦਾ ਮਾਤਰਾ 'ਚ ਅਬਜ਼ੌਰਬ ਹੁੰਦਾ ਏ। ਸੋ ਟਮਾਟਰ ਨੂੰ ਕੱਚਾ ਖਾਣ ਦੀ ਬਜਾਏ ਹਮੇਸ਼ਾ ਇਹਨੂੰ ਪਕਾ ਕੇ ਖਾਣਾ ਚਾਹੀਦਾ ਏ, ਤਾਂ ਜੋ ਇਹਦੇ ਵਿਚਲਾ ਜਿਹੜਾ ਲਾਈਕੋਪੀਨ ਆ ਉਹ ਸਾਨੂੰ ਵੱਧ ਤੋਂ ਵੱਧ ਸਾਡੀਆਂ ਅੰਤੜੀਆਂ ਉਹਨੂੰ ਸੋਖ ਸਕਣ। ਤੇ ਦੋਸਤੋ, ਅਗਲੀ ਜਿਹੜੀ ਖਾਣ ਵਾਲੀ ਚੀਜ਼ ਆ ਜਿਹਨੂੰ ਖਾਣ ਵੇਲੇ ਅਸੀਂ ਗਲਤੀ ਕਰਦੇ ਆ, ਉਹ ਹੈਗੀ ਆ ਦਹੀਂ। ਦਹੀਂ ਨੂੰ ਵੀ ਕਦੇ ਵੀ ਸਬਜ਼ੀਆਂ ਦੇ ਵਿੱਚ ਪਕਾ ਕੇ ਨਹੀਂ ਖਾਣਾ ਚਾਹੀਦਾ, ਕਿਉਂਕਿ ਦਹੀਂ ਵਿੱਚ ਜਿਹੜੇ ਚੰਗੇ ਬੈਕਟੀਰੀਆ ਹੁੰਦੇ ਸਾਡੀ ਗੱਟ ਵਾਸਤੇ ਜਿਹੜੇ ਚੰਗੇ ਆ, ਕਹਿ ਲਓ ਵੀ ਸਾਡੇ ਗੱਟ ਦੇ ਅੰਦਰ ਇੱਕ ਫਲੋਰਾ ਹੁੰਦਾ ਚੰਗੇ ਬੈਕਟੀਰੀਆ ਦਾ, ਚੰਗੇ ਕੀਟਾਣੂਆਂ ਦਾ, ਜਿਹੜੇ ਸਾਡੇ ਭੋਜਨ ਨੂੰ ਪਚਾਉਣ ਵਿੱਚ ਸਾਡੀ ਸਹਾਇਤਾ ਕਰਦੇ ਆ। ਤੇ ਜੇ ਫਲੋਰਾ ਖਤਮ ਹੋ ਜੇ ਤਾਂ ਇਹਦੇ ਸਿੱਟੇ ਵਜੋਂ ਕਈ ਬਿਮਾਰੀਆਂ ਪੈਦਾ ਹੋ ਜਾਂਦੀਆਂ, ਜਿਵੇਂ IBS ਦੀ ਪਰੇਸ਼ਾਨੀ ਹੋ ਗਈ ਜਾਂ ਹੋਰ ਪਾਚਨ ਕਿਰਿਆ ਨੂੰ ਲੈ ਕੇ ਹੋਰ ਕਈ ਪਰੇਸ਼ਾਨੀਆਂ ਖੜੀਆਂ ਹੋ ਜਾਂਦੀਆਂ। ਸੋ ਦਹੀਂ ਸਾਨੂੰ ਰੈਗੂਲਰ ਬੇਸਿਸ ਤੇ ਖਾਣੀ ਚਾਹੀਦੀ ਆ, ਪਰ ਜੇ ਅਸੀਂ ਦਹੀਂ ਨੂੰ ਪਕਾਉਂਦੇ ਆ, ਸਬਜ਼ੀ 'ਚ ਪਾ ਕੇ ਇਹਨੂੰ ਗਰਮ ਕਰਦੇ ਤਾਂ ਇਹ ਜਿਹੜੇ ਸਾਰੇ ਬੈਕਟੀਰੀਆ ਏ, ਜਿਹੜੇ ਚੰਗੇ ਬੈਕਟੀਰੀਆ ਏ, ਮਰ ਜਾਂਦੇ ਆ। ਸੋ ਜਿਹਦੇ ਕਰਕੇ ਦਹੀਂ ਦਾ ਜਿਹੜਾ ਮੇਨ, ਜਿਹਦੇ ਕਰਕੇ ਅਸੀਂ ਦਹੀਂ ਖਾਣੀ ਹੁੰਦੀ ਆ, ਉਹ ਸਾਨੂੰ ਜਿਹੜਾ ਉਹਦਾ ਇਫੈਕਟ ਆ ਉਹ ਮਿਲ ਨਹੀਂ ਪਾਉਂਦਾ। ਸੋ ਦਹੀਂ ਨੂੰ ਕਦੇ ਵੀ ਸਬਜ਼ੀ ਵਿੱਚ ਨਾ ਪਕਾ ਕੇ ਖਾਓ, ਇਹਨੂੰ ਇਸੇ ਤਰ੍ਹਾਂ ਦਹੀਂ ਨੂੰ ਬਣਾ ਕੇ ਇਸੇ ਤਰ੍ਹਾਂ ਠੰਡਾ ਹੀ ਖਾਓ। ਤੇ ਦੋਸਤੋ, ਦਹੀਂ ਜਦੋਂ ਬਣਦੀ ਅਸੀਂ ਸਵੇਰੇ ਵੇਖਦੇ ਹਾਂ, ਰਾਤ ਨੂੰ ਜਦੋਂ ਬਣਾ ਕੇ ਛੱਡ ਦਿੰਨੇ ਤਾਂ ਸਵੇਰੇ ਜਦੋਂ ਬਰਤਨ ਦਾ ਢੱਕਣ ਉੱਪਰੋਂ ਖੋਲੀਦਾ ਤਾਂ ਦਹੀਂ ਦੇ ਉੱਪਰ ਪਾਣੀ ਇੱਕ ਆਇਆ ਹੁੰਦਾ। ਸੋ ਪਾਣੀ ਨੂੰ ਸਾਡੀ ਆਦਤ ਆ, ਅਸੀਂ ਸੁੱਟ ਦਿੰਨੇ ਆ। ਦੋਸਤੋ, ਇਹ ਗਲਤੀ ਸਾਨੂੰ ਕਦੇ ਵੀ ਨਹੀਂ ਕਰਨੀ ਚਾਹੀਦੀ। ਉਸ ਪਾਣੀ ਦੇ ਵਿੱਚ ਬਹੁਤ ਸਾਰੇ ਪੌਸ਼ਟਿਕ ਤੱਤ ਹੁੰਦੇ, ਵੇ ਪ੍ਰੋਟੀਨ ਹੁੰਦਾ ਏ।
ਜਿਹੜਾ ਅਸੀਂ ਸੁੱਟ ਕੇ ਬਹੁਤ ਵੱਡੀ ਗਲਤੀ ਕਰਦੇ ਹਾਂ। ਸੋ ਉਸ ਪਾਣੀ ਨੂੰ ਦਹੀਂ ਵਿੱਚ ਉਸੇ ਤਰ੍ਹਾਂ ਮਿਲਾ ਕੇ ਸਾਨੂੰ ਖਾਣਾ ਚਾਹੀਦਾ, ਤਾਂ ਜੋ ਸਾਨੂੰ ਦਹੀਂ ਵਿਚਲੇ ਜਿਹੜੇ ਪੌਸ਼ਟਿਕ ਤੱਤ ਆ ਉਹ ਵਧੀਆ ਮਾਤਰਾ 'ਚ, ਕੈਲਸ਼ੀਅਮ ਹੁੰਦਾ ਏ, ਕਈ ਵਿਟਾਮਿਨਸ ਹੁੰਦੇ, ਖਣਿਜ ਹੁੰਦੇ, ਉਸੇ ਤਰ੍ਹਾਂ ਸਾਨੂੰ ਮਿਲ ਸਕਣ। ਤੇ ਦੋਸਤੋ, ਅਗਲੀ ਜਿਹੜੀ ਖਾਣ ਵਾਲੀ ਚੀਜ਼ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਏ, ਤਾਂ ਜੋ ਸਾਨੂੰ ਇਸ ਤੋਂ ਬੈਨੀਫਿਟਸ ਜ਼ਿਆਦਾ ਮਿਲ ਸਕਣ, ਉਹ ਹੈਗਾ ਏ ਲਸਣ। ਦੋਸਤੋ, ਲਸਣ ਨੂੰ ਕਦੇ ਵੀ ਕੱਟ ਕੇ ਤੁਰੰਤ ਇਹਦਾ ਤੜਕਾ ਨਾ ਲਾਓ ਜਾਂ ਖਾਣ ਵੇਲੇ ਜਦੋਂ ਵੀ ਅਸੀਂ ਇਹਨੂੰ ਵਰਤਣਾ ਏ ਤਾਂ ਲਸਣ ਨੂੰ ਬਰੀਕ ਬਰੀਕ ਕੱਟ ਕੇ ਘੱਟੋ ਘੱਟ 10 ਮਿੰਟ ਵਾਸਤੇ ਇਹਨੂੰ ਸਾਈਡ ਤੇ ਰੱਖ ਦਿਓ, ਕਿਉਂਕਿ ਇਹਦੇ ਨਾਲ ਕੀ ਹੁੰਦਾ ਏ, ਇਹਦੇ ਵਿਚਲਾ ਜਿਹੜਾ ਪਦਾਰਥ ਆ, ਐਲੀਸਨ ਨਾਂ ਦਾ ਜਿਹੜਾ ਪਦਾਰਥ ਆ, ਕੈਮੀਕਲ, ਉਹਦੀ ਮਾਤਰਾ ਹੋਰ ਵੱਧ ਹੋ ਜਾਂਦੀ, ਉਹ ਐਕਟਿਵ ਹੋ ਜਾਂਦਾ ਏ। ਸੋ ਜੇ ਅਸੀਂ ਤੁਰੰਤ ਹੀ ਇਹਨੂੰ ਖਾ ਲੈਂਦੇ ਤਾਂ ਐਲੀਸਨ ਓਨਾ ਸਾਡੇ ਸਰੀਰ 'ਚ ਅਸਰ ਨਹੀਂ ਕਰ ਪਾਉਂਦਾ, ਕਿਉਂਕਿ ਜਿੰਨੇ ਵੀ ਲਸਣ ਵਿਚਲੇ ਗੁਣ ਆ ਉਹ ਸਾਨੂੰ ਇਸੇ ਐਲੀਸਨ ਨਾਮ ਦੇ ਪਦਾਰਥ ਕਰਕੇ ਹੀ ਮਿਲਦੇ ਆ। ਸੋ ਲਸਣ ਨੂੰ ਜਦੋਂ ਵੀ ਤੁਸੀਂ ਸਬਜ਼ੀ ਵਿੱਚ ਵਰਤਣਾ ਹੈ, ਇਹਨੂੰ ਘੱਟੋ ਘੱਟ 10-15 ਮਿੰਟ ਲਈ ਕੱਟ ਕੇ ਸਾਈਡ ਤੇ ਰੱਖ ਛੱਡੋ, ਤਾਂ ਜੋ ਇਹਦੇ ਵਿਚਲਾ ਜਿਹੜਾ ਐਲੀਸਨ ਨਾਂ ਦਾ ਪਦਾਰਥ ਆ, ਜਿਹੜਾ ਸਾਨੂੰ ਲਾਭ ਦਿੰਦਾ, ਸਾਡੀ ਸਿਹਤ ਲਈ ਗੁਣਕਾਰੀ ਹੁੰਦਾ, ਉਸੇ ਤਰ੍ਹਾਂ ਰਵੇ ਤੇ ਸਾਨੂੰ ਜਿਹੜੇ ਇਹਦੇ ਵਿਚਲਾ ਕਹਿ ਲਓ ਬੈਨੀਫਿਟਸ ਆ ਜਿਹੜੇ ਐਲੀਸਨ ਤੋਂ ਹੋਣੇ ਆ, ਉਹ ਸਹੀ ਤਰੀਕੇ ਨਾਲ ਸਾਨੂੰ ਹੋ ਪਾਉਣ। ਤੇ ਦੋਸਤੋ, ਹੋਰ ਜਿਹੜੀ ਗੱਲ ਖਾਸ ਕਰ ਮੈਂ ਵੇਖਿਆ ਵੀ ਜਿਹੜੇ ਲੋਕਾਂ ਨੇ ਪਤਲੇ ਹੋਣਾ ਹੁੰਦਾ, ਉਹ ਘਿਓ ਦਾ ਬਿਲਕੁਲ ਜਿਹੜਾ ਸੇਵਨ ਆ ਉਹ ਛੱਡ ਦਿੰਦੇ ਆ। ਸੋ ਇਹਦੇ ਨਾਲ ਕੀ ਹੁੰਦਾ, ਇਹਦੇ ਨਾਲ ਇੱਕ ਬਹੁਤ ਵੱਡੀ ਕਹਿ ਲਓ ਹਾਨੀ ਹੋ ਰਹੀ ਆ। ਸਾਨੂੰ ਭੋਜਨ 'ਚ ਜਿਹੜੇ ਵਿਟਾਮਿਨ, ਜਿਹੜੇ ਕਹਿ ਲਓ ਵੀ ਘਿਓ ਦੇ ਵਿੱਚ ਮਿਲ ਕੇ ਸਾਡੇ ਹਜਮ ਹੋਣੇ ਹੁੰਦੇ ਆ, ਉਹ ਸਾਨੂੰ ਮਿਲ ਨਹੀਂ ਪਾਉਂਦੇ ਵਿਟਾਮਿਨ। ਸੋ ਲਿਪਿਡ ਸੋਲੂਬਲ ਵਿਟਾਮਿਨ ਜਿਵੇਂ ਏ ਵਿਟਾਮਿਨ ਹੋ ਗਿਆ, ਡੀ ਹੋ ਗਿਆ, ਈ ਵਿਟਾਮਿਨ ਤੇ ਕੇ, ਇਹ ਅਜਿਹੇ ਵਿਟਾਮਿਨ ਆ ਜਿਨ੍ਹਾਂ ਨੇ ਘਿਓ ਤੇਲ ਦੇ ਨਾਲ ਮਿਕਸ ਹੋ ਕੇ ਸਾਡੇ ਸਰੀਰ 'ਚ ਜਜ਼ਬ ਹੋਣਾ ਹੁੰਦਾ। ਪਰ ਜਦੋਂ ਅਸੀਂ ਘਿਓ ਤੇਲ ਬਿਲਕੁਲ ਘੱਟ ਕਰ ਦਿੰਨੇ ਆ ਤਾਂ ਉਹਦੇ ਨਾਲ ਇਹ ਵਿਟਾਮਿਨ ਸੋਖੇ ਨਹੀਂ ਜਾਂਦੇ। ਸੋ ਵਧੀਆ ਰਹੂਗਾ ਜਦੋਂ ਵੀ ਤੁਸੀਂ ਭੋਜਨ ਲੈਂਦੇ ਆ, ਸਬਜ਼ੀ ਖਾਂਦੇ ਕੋਈ ਵੀ, ਇਹਦੇ ਵਿੱਚ ਇੱਕ ਚਮਚਾ ਦੇਸੀ ਘਿਓ ਦਾ ਮਿਲਾ ਲਓ। ਇਹਦੇ ਨਾਲ ਤੁਹਾਨੂੰ ਦੇਸੀ ਘਿਓ ਵਿਚਲੇ ਬੈਨੀਫਿਟਸ ਵੀ ਮਿਲਣਗੇ। ਸਗੋਂ ਦੇਸੀ ਘਿਓ ਸਾਡਾ ਭਾਰ ਘੱਟ ਕਰਦਾ ਏ, ਨਾ ਕਿ ਵੱਧ ਕਰਦਾ ਏ, ਤੇ ਇਹ ਕੋਲੈਸਟਰੋਲ ਨੂੰ ਵੀ ਘਟਾਉਂਦਾ ਏ। ਸੋ ਇਹਦੇ ਨਾਲ ਸਾਨੂੰ ਕੋਲੈਸਟਰੋਲ ਵੀ ਸਾਡਾ ਘਟੂਗਾ, ਦੇਸੀ ਘਿਓ ਵਿਚਲੇ ਬੈਨੀਫਿਟਸ ਵੀ ਮਿਲਣਗੇ ਤੇ ਜਿਹੜੇ ਕਹਿ ਲਓ ਵੀ lipid soluble, fat soluble vitamin ਆ, ਜਿਵੇਂ ਵਿਟਾਮਿਨ ਏ ਹੋ ਗਿਆ, ਡੀ ਹੋ ਗਿਆ, ਈ ਤੇ ਕੇ, ਇਹ ਵਧੀਆ ਤਰੀਕੇ ਨਾਲ ਸਾਡੇ ਸਰੀਰ ਅੰਦਰ ਅਬਜ਼ੌਰਬ ਹੋ ਜਾਣਗੇ, ਸੋਖੇ ਜਾਣਗੇ। ਤੇ ਦੋਸਤੋ, ਬਾਕੀ ਕਈ ਲੋਕ ਜਿਨ੍ਹਾਂ ਨੇ ਪਤਲੇ ਹੋਣਾ ਹੁੰਦਾ, ਉਹ ਉਬਲੀਆਂ ਸਬਜ਼ੀਆਂ ਖਾਂਦੇ ਆ ਖਾਸ ਕਰਕੇ। ਤੇ ਪਰ ਜਦੋਂ ਅਸੀਂ ਸਬਜ਼ੀਆਂ ਨੂੰ ਉਬਾਲਦੇ ਆ ਤਾਂ ਇਹਨਾਂ ਵਿਚਲੇ ਕਾਫੀ ਪੌਸ਼ਟਿਕ ਤੱਤ ਉਹ ਪਾਣੀ ਵਿੱਚ ਰਹਿ ਜਾਂਦੇ, ਜਿਹੜੇ ਅਸੀਂ ਪਾਣੀ ਨੂੰ ਸੁੱਟ ਦਿੰਨੇ ਆ। ਸੋ ਜਿਵੇਂ ਵਿਟਾਮਿਨ ਸੀ ਹੋ ਗਿਆ ਤੇ ਵਿਟਾਮਿਨ ਬੀ, ਇਹ ਅਸੀਂ ਪਾਣੀ ਵਿੱਚ ਜਦੋਂ ਸਬਜ਼ੀਆਂ ਨੂੰ ਉਬਾਲਦੇ ਹਾਂ, ਸਾਰਾ ਵਿਟਾਮਿਨ ਜਿਹੜੇ ਹੋਰ ਵੀ ਪੌਸ਼ਟਿਕ ਤੱਤ ਪਾਣੀ ਵਿੱਚ ਆ ਜਾਂਦੇ ਆ। ਸੋ ਕਦੇ ਵੀ ਸਬਜ਼ੀਆਂ ਨੂੰ ਉਬਾਲ ਕੇ ਉਹਨਾਂ ਦਾ ਪਾਣੀ ਸੁੱਟਣਾ ਨਹੀਂ ਚਾਹੀਦਾ, ਸਗੋਂ ਸੂਪ ਦੇ ਤੌਰ ਤੇ ਇਹਨੂੰ ਪੀ ਸਕਦੇ ਆ ਜਾਂ ਤੁਸੀਂ ਇਹਨੂੰ ਆਟੇ ਵਿੱਚ ਗੁੰਨ ਸਕਦੇ ਆ, ਤਾਂ ਜੋ ਸਬਜ਼ੀਆਂ ਵਿਚਲੇ ਜਿਹੜੇ ਪੌਸ਼ਟਿਕ ਤੱਤ ਆ ਉਹ ਤੁਹਾਡੇ ਸਰੀਰ 'ਚ ਜਾ ਸਕਣ ਤੇ ਵਧੀਆ ਰਹੂਗਾ। ਸਬਜ਼ੀਆਂ ਨੂੰ ਜੇ ਤੁਸੀਂ ਉਬਾਲੇ ਬਿਨਾਂ ਇਹਨਾਂ ਨੂੰ ਕਹਿ ਲਓ ਵੀ ਥੋੜ੍ਹੇ ਜਿਹੇ ਘਿਓ 'ਚ ਭੁੰਨ ਲਓ, ਮੱਖਣ 'ਚ ਭੁੰਨ ਲਓ, ਤਾਂ ਜੋ ਇਹਨਾਂ ਵਿਚਲੇ ਜਿਹੜੇ ਪੌਸ਼ਟਿਕ ਤੱਤ ਆ ਉਹ ਤੁਹਾਨੂੰ ਪੂਰੇ ਸਹੀ ਤਰੀਕੇ ਨਾਲ ਮਿਲ ਪਾਉਣ। ਦੋਸਤੋ, ਹੁਣ ਗੱਲ ਕਰਦੇ ਹਾਂ ਦਾਲਾਂ ਦੀ, ਚਨਿਆਂ ਦੀ, ਰਾਜਮਾਂ ਦੀ, ਕਾਲੇ ਚਨੇ ਹੋ ਗਏ। ਜਦੋਂ ਵੀ ਅਸੀਂ ਦਾਲਾਂ ਬਣਾਉਣੀਆਂ, ਰਾਜਮਾਂ ਬਣਾਉਣੇ, ਕਾਲੇ ਚਨੇ ਬਣਾਉਣੇ ਆ, ਤਾਂ ਇਹਨਾਂ ਨੂੰ ਪਾਣੀ ਦੇ ਵਿੱਚ ਘੱਟੋ ਘੱਟ 2-2.5 ਘੰਟੇ ਵਾਸਤੇ ਭਿਉਂ ਕੇ ਰੱਖੋ। ਨਵੀਆਂ ਸਟੱਡੀਜ਼ ਜਿਹੜੀਆਂ ਇਹ ਦੱਸਦੀਆਂ ਏ ਕਿ ਦਾਲਾਂ, ਰਾਜਮਾਂ ਤੇ ਜਿਹੜੇ ਵੀ ਇਹ ਚਨੇ ਹੈਗੇ, ਲੈਗਿਊਮਸ ਹੈਗੇ ਆ, ਇਹਨਾਂ ਦੇ ਵਿੱਚ ਐਂਟੀ ਨਿਊਟਰੀਐਂਟਸ ਜਿਹੜੇ ਪਦਾਰਥ ਪਾਏ ਜਾਂਦੇ ਆ, ਭਾਵ ਜਿਹੜੇ ਸਾਡੇ ਕਹਿ ਲਓ ਵੀ ਪੌਸ਼ਟਿਕ ਤੱਤ ਅਸੀਂ ਦਾਲਾਂ ਤੋਂ ਲੈਣੇ ਹੁੰਦੇ ਆ, ਉਹਨਾਂ ਨੂੰ ਰੋਕਦੇ ਆ, ਜਜ਼ਬ ਨਹੀਂ ਹੋਣ ਦਿੰਦੇ ਸਾਡੇ ਸਰੀਰ 'ਚ। ਸੋ ਇਹ ਜਿਹੜੇ ਪਦਾਰਥ ਦਾਲਾਂ 'ਚ ਪਾਏ ਜਾਂਦੇ, ਜਦੋਂ ਅਸੀਂ ਦਾਲਾਂ ਨੂੰ 2-2.5 ਘੰਟੇ ਲਈ ਭਿਉਂ ਕੇ ਰੱਖ ਦਿੰਨੇ ਆ, ਤਾਂ ਉਦੋਂ ਇਹ ਸਾਰੇ ਜਿੰਨੇ ਵੀ ਐਂਟੀ ਨਿਊਟਰੀਐਂਟਸ ਪਦਾਰਥ ਆ, ਇਹ ਸਾਰੇ ਬਾਹਰ ਨਿਕਲ ਆਉਂਦੇ, ਪਾਣੀ 'ਚ ਘੁਲ ਜਾਂਦੇ ਆ ਤੇ ਸਾਡੇ ਸਰੀਰ 'ਚ ਨਹੀਂ ਜਾ ਪਾਉਂਦੇ ਤੇ ਦਾਲਾਂ ਵਿਚਲੇ ਜਿੰਨੇ ਵੀ ਪੌਸ਼ਟਿਕ ਤੱਤ ਉਹ ਸਾਨੂੰ ਸਹੀ ਮਾਤਰਾ 'ਚ ਮਿਲ ਪਾਉਂਦੇ ਆ। ਸੋ ਦਾਲਾਂ ਨੂੰ ਬਣਾਉਣ ਵੇਲੇ, ਰਾਜਮਾਂ ਨੂੰ, ਚਿੱਟੇ ਚਨੇ ਹੋ ਗਏ, ਕਾਲੇ ਚਨੇ ਜਾਂ ਬੀਨਸ ਹੋ ਗਏ, ਇਹਨਾਂ ਨੂੰ ਬਣਾਉਣ ਵੇਲੇ ਹਮੇਸ਼ਾ 2-2.5 ਘੰਟੇ ਵਾਸਤੇ ਪਾਣੀ ਵਿੱਚ ਜ਼ਰੂਰ ਭਿਉਂ ਕੇ ਰੱਖੋ। ਤੇ ਦੋਸਤੋ, ਟਮਾਟਰ ਮੈਂ ਤੁਹਾਨੂੰ ਵੀਡੀਓ ਦੇ ਸ਼ੁਰੂ 'ਚ ਵੀ ਦੱਸਿਆ ਹੈ ਕਿ ਇਹਨੂੰ ਹਮੇਸ਼ਾ ਪਕਾ ਕੇ ਹੀ ਖਾਓ, ਤਾਂ ਜੋ ਇਹਦੇ ਵਿਚਲਾ ਜਿਹੜਾ ਲਾਈਕੋਪਿਨ, ਜਿਹੜਾ ਸਾਡਾ ਸਿਹਤ ਵਾਸਤੇ ਐਂਟੀਆਕਸੀਡੈਂਟ ਬਹੁਤ ਫਾਇਦੇ ਰੱਖਦਾ, ਉਹ ਸਾਨੂੰ ਵਧੀਆ ਤਰੀਕੇ ਨਾਲ ਅਬਜ਼ੌਰਬ ਹੋ ਜੇ ਸਾਡੇ ਸਰੀਰ 'ਚ। ਤੇ ਨਾਲੇ ਕੱਚਾ ਟਮਾਟਰ ਖਾਣ ਨਾਲ ਸਾਨੂੰ ਐਸਿਡਿਟੀ ਦੀ ਪਰੇਸ਼ਾਨੀ ਤੇ ਪਾਚਨ ਕਿਰਿਆ ਰਿਲੇਟਡ ਹੋਰ ਵੀ ਪਰੇਸ਼ਾਨੀਆਂ ਹੋ ਸਕਦੀਆਂ। ਸੋ ਟਮਾਟਰ ਹਮੇਸ਼ਾ ਪਕਾ ਕੇ ਹੀ ਖਾਣਾ ਚਾਹੀਦਾ। ਸੋ ਦੋਸਤੋ, ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਅੱਗੇ ਪਹੁੰਚਾਇਓ ਇਸ ਵੀਡੀਓ ਨੂੰ ਸ਼ੇਅਰ ਕਰਕੇ। ਸ਼ੇਅਰ ਮੈਂ ਵਾਰ-ਵਾਰ ਤੁਹਾਨੂੰ ਤਾਂ ਕਹਿੰਦਾ ਕਿਉਂਕਿ ਇਹਦੇ ਨਾਲ ਵੱਧ ਤੋਂ ਵੱਧ ਲੋਕਾਂ ਤੱਕ ਜਿਹੜਾ ਕੰਟੈਂਟ ਆ ਉਹ ਚਲਾ ਜਾਂਦਾ ਏ ਅੱਗੇ। ਸੋ ਇਹ ਵੀਡੀਓ ਬਣਾਉਣ ਦਾ ਫਾਇਦਾ ਤਾਂ ਹੀ ਆ ਜੇ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਿਹੜੀ ਜਾਣਕਾਰੀ ਆ, ਇਹ ਜਿਹੜੀ ਸਾਇੰਟੀਫਿਕ ਬੇਸਿਸ ਸਟੱਡੀ ਤੁਹਾਨੂੰ ਦੱਸ ਰਹੇ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ ਤੇ ਵੱਧ ਤੋਂ ਵੱਧ ਭੈਣ ਭਰਾ ਇਸ ਜਾਣਕਾਰੀ ਦਾ ਲਾਭ ਲੈ ਸਕਣ। ਸੋ ਆਹ ਵੀਡੀਓ ਨੂੰ ਵੇਖ ਕੇ ਹੀ ਨਾ ਛੱਡ ਦਿਓ, ਇਹਨੂੰ ਸ਼ੇਅਰ ਜ਼ਰੂਰ ਅੱਗੇ ਕਰਿਓ ਤੇ ਆਪਣਾ ਪੇਜ ਵੀ ਫੋਲੋ ਕਰ ਲਿਓ, ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਅੱਗੇ ਵੀਡੀਓਜ਼ ਬਣਾਉਂਗਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਤੇ ਸੌਖੇ ਤਰੀਕੇ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।